ਆਪਣੀ ਬਈ ਆ ਇੰਨੀ ਕੁ ਰਹਿ ਗਈ ਕਣਕ, ਜੇ ਕੋਈ ਆ ਜੇ ਮਸ਼ੀਨ ਵਾਲਾ ਤਾਂ ਬਣ ਜੇ ਗੱਲ ਯਾਰ, ਉਡੀਕੀ ਜਾਂਦੇ ਆ ਕੋਈ ਆ ਜੇ ਤਾਂ। ਆਈ ਤਾਂ ਜਾਂਦਾ ਬਾਈ ਇੱਕ ਮਸ਼ੀਨ ਵਾਲਾ। ਉਹ ਬਾਈ ਰੋਕ ਰੋਕ ਰੋਕ, ਮਸਾਂ ਆਈ ਮਸ਼ੀਨ ਮਸਾਂ। ਉਹ ਰੋਕ ਯਾਰ, ਕਣਕ ਵੱਢਣੀ ਬਾਈ, ਮਿਹਨਤ ਵਾਲੀ ਗੱਲ ਹੀ ਹੈ। ਉਹ ਬਾਈ ਯਾਰ ਕਣਕ ਵੱਢਣੀ ਹੈ ਯਾਰ, ਮਿਹਨਤ ਵਾਲੀ ਗੱਲ ਹੀ ਯਾਰ, ਵੱਢੋ ਯਾਰ ਇੰਨੀ ਕੁ। ਆਓ ਯਾਰ ਵੀਰ ਬਣੇ ਯਾਰ, ਮਿਹਨਤ ਵਾਲੀ ਗੱਲ ਹੀ ਹੈ ਯਾਰ। ਆਓ ਯਾਰ ਬਾਈ ਯਾਰ, ਮਿਹਨਤ ਵਾਲੀ ਗੱਲ ਹੀ ਹੈ ਯਾਰ, ਆ ਜਾਓ ਯਾਰ ਬਾਈ ਯਾਰ, ਥੱਲੇ ਆਓ ਯਾਰ, ਕੋਈ ਆਈ ਨਹੀਂ ਜਾਂਦਾ ਯਾਰ ਬਾਈ, ਆਓ ਯਾਰ। ਬਾਈ ਯਾਰ ਵੱਢੋ ਯਾਰ ਬਾਈ, ਮਿਹਨਤ ਵਾਲੀ ਗੱਲ ਹੀ ਹੈ ਯਾਰ, ਵੱਢ ਯਾਰ ਬਾਈ ਯਾਰ। ਓਏ ਨਾ ਯਾਰ ਬਾਈ ਯਾਰ, ਬਾਈ ਮਿਹਨਤ ਵਾਲੀ ਗੱਲ ਹੀ ਹੈ ਯਾਰ। ਆਓ ਯਾਰ ਵੱਢੋ ਯਾਰ, ਵਾਹ ਯਾਰ ਬਾਈ, ਜਿਉਂਦੇ ਰਹੋ ਯਾਰ, ਵੱਢ ਦੋ ਯਾਰ, ਇੰਨੀ ਰਹਿ ਗਈ ਆਪਣੀ ਕਣਕ ਯਾਰ, ਕੋਈ ਆਉਂਦਾ ਹੀ ਨਹੀਂ। ਚਲੋ ਬਾਈਆਂ ਨੇ ਮੰਨ ਹੀ ਲਈ ਗੱਲ ਯਾਰ।
ਬਾਈ ਸਿਆਣੇ ਆ, ਪੰਜਾਬ 'ਚ ਗੰਨੇ ਦੀ ਕਣਕ ਵੱਢਣ ਤੇ ਹੁਣ ਆਪਣੀ ਆਹ ਵੱਢ ਕੇ ਜਾਣਗੇ।
ਆ ਇੰਨੀ ਕੁ ਰਹਿ ਗਈ ਸੀ ਬਾਈਆਂ ਨੇ ਯਾਰ, ਬਹੁਤ ਧੰਨਵਾਦ ਬਾਈਆਂ ਨੇ ਯਾਰ, ਜੋੜਤੀ ਆ ਕੇ ਵਿਚਾਰਿਆਂ ਦੇ। ਗਾਂਹ ਜਾਈ ਜਾਂਦੇ ਸੀ ਬਾਈ, ਥੋੜੀ ਜਿਹੀ ਰਹਿ ਗਈ ਸੀ, ਕੋਈ ਆ ਹੀ ਨਹੀਂ ਜਾਂਦਾ ਸੀ, ਤੜਕੇ ਦੇ ਹੱਥ ਮਾਰੀ ਜਾਂਦੇ ਸੀ ਇੱਥੇ ਸੜਕ ਤੇ ਖੜੇ। ਲੈ ਬਾਈਆਂ ਨੇ ਕਰਤੀ ਬਾਈ ਸ਼ੁਰੂ ਆਪਣਾ। ਇੱਧਰ ਬਾਈ ਦਾਣੇ ਆਈ ਜਾਂਦੇ ਹੈਗੇ, ਦਾਣੇ ਵੀ ਦੂਜੇ ਹਿਸਾਬ ਦੇ ਹੋ ਰਹੇ। ਬਾਈਆਂ ਲਾਦਾ ਕੱਟ ਫਿਰ ਬਣਾਤੀ ਗੱਲ।